ਲਓ ਵੀ ਮਿੱਤਰੋ, ਬਠਿੰਡਾ ਦੇ ਪੱਟੀ ਰੋਡ ਤੇ ਖੜੇ ਆ ਤੇ ਜਿੱਥੇ ਲੁਧਿਆਣਾ ਸੇਲ ਮੇਲਾ ਵਾਲਿਆਂ ਨੇ ਲਾਤੀ ਫੇਰ ਵੱਡੀ ਸੇਲ ਤੇ ਟੀ-ਸ਼ਰਟਾਂ, ਲੋਅਰਾਂ ਤੇ ਹੋਰ ਕਾਫੀ ਜਿਹੜੇ ਕੱਪੜੇ ਇੱਥੇ ਤੁਹਾਨੂੰ ਬਹੁਤ ਹੀ ਘੱਟ ਰੇਟਾਂ ਤੇ ਮਿਲਣੇ ਆ, ਬਾਜ਼ਾਰ ਨਾਲੋਂ ਘੱਟ ਰੇਟਾਂ ਤੇ, ਤੇ ਥੋਕ ਦੇ ਭਾਅ 'ਚ ਆਪਾਂ ਕਹਿ ਦਈਏ ਨਾ, ਥੋਕ ਦੇ ਭਾਅ 'ਚ ਤੁਹਾਨੂੰ ਇੱਥੋਂ ਮਿਲਣੇ ਆ। ਤੇ ਸਾਰੀ ਗੱਲਬਾਤ ਵੀ ਕਰਾਵਾਂਗੇ ਜਿਹੜੀ ਦੋ ਸਹੇਲੀਆਂ ਨੇ ਰਲ ਕੇ ਜਿਹੜੀ ਦੁਕਾਨ ਕੀਤੀ ਹੈ ਇਹ, ਤੇ ਆਪਾਂ ਗੱਲਬਾਤ ਵੀ ਕਰਾਵਾਂਗੇ ਤੁਹਾਡੀ। ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੈ ਸਿਹਤਾਂ ਜੀ?
ਵਧੀਆ ਜੀ, ਵਧੀਆ।
ਅੱਛਾ, ਐਤਕੀ ਹੁਣ ਵੀ ਸੇਲ ਲਾਈ ਹੈ ਗਰਮੀ ਦੇ ਕੱਪੜਿਆਂ 'ਚ, ਪਹਿਲਾਂ ਸਰਦੀ ਵਾਲੇ ਕੱਪੜਿਆਂ ਦਾ ਕਾਫੀ ਡਿਸਕਾਊਂਟ ਸੀਗਾ।
ਹਾਂਜੀ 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 ਹਾਂਜੀ, ਬਿਲਕੁਲ ਸੇਲ ਲਾਈ ਹੈ ਜੀ।
ਹੂੰ
ਪਰ ਆਪਣੇ ਕੋਲੇ ਪਹਿਲਾਂ ਆਪਾਂ ਦੇਖੋ ਸਰਦੀ ਦੇ ਵਿੱਚ ਖੂਬ ਕੋਟ, ਜੈਕਟਾਂ ਬਹੁਤ ਆਪਾਂ ਦਿੱਤੀਆਂ, ਉਸੇ ਤਰੀਕੇ ਹੁਣ ਆਪਣੇ ਕੋਲੇ ਆ ਨਵਾਂ ਸਟਾਕ ਆ ਗਿਆ ਜੀ।
ਹੂੰ ਹੂੰ
ਜਿਵੇਂ ਆ ਦੇਖੋ ਟੀ-ਸ਼ਰਟ ਆ ਗਈਆਂ ਜੀ, ਆ ਦੇਖੋ ਸਾਰਾ ਐਕਸਪੋਰਟ ਦਾ ਮਾਲ ਹੁੰਦਾ ਜੀ। ਆ ਦੇਖੋ, ਹਾਂਜੀ, ਇਹ ਗਰਮੀ ਦੀਆਂ, ਹਾਂਜੀ ਹਾਂਜੀ, ਸਾਰੀ ਗਰਮੀ ਦੀ।
ਇਹ ਸਾਰਾ ਇਹ ਗਰਮੀਆਂ ਦੀਆਂ ਟੀ-ਸ਼ਰਟਾਂ ਆ ਗਈਆਂ। ਅੱਛਾ, ਸਾਰਾ ਐਕਸਪੋਰਟ ਦਾ ਮਾਲ ਹੈ।
ਆ ਦੇਖੋ ਜੀ, ਹਾਂਜੀ ਹਾਂਜੀ, ਸਾਰਾ, ਹਾਂਜੀ ਹਾਂਜੀ, ਦਿਖਾਓ ਜੀ, ਦਿਖਾਓ ਸਾਰਾ ਦੇਖੋ।
ਇਹ ਦਿਖਾ ਦੀ ਹੈ ਨਾ ਟੀ-ਸ਼ਰਟਾਂ ਮਾੜੀਆਂ ਚੰਗੀ ਤਰ੍ਹਾਂ, ਤੇ ਵਧੀਆ ਟੀ-ਸ਼ਰਟਾਂ ਨੇ, ਦੇਖੋ ਤੁਸੀਂ, ਪੂਰੀਆਂ ਵਧੀਆ ਨੇ। ਹਾਂ, ਤੇ ਇਹਦੇ ਵਿੱਚ ਇਹ ਵੀ ਐਕਸਪੋਰਟ ਦੀਆਂ, ਇਹ ਕਿੱਦਾਂ ਦੀਆਂ?
ਇਹ ਵਿੱਚ ਆਪਣੀ ਬਾਸ ਦੀ ਵੀ ਆ ਗਈਆਂ ਜੀ।
ਅੱਛਾ, ਨਵੀਆਂ ਵੀ ਫਰੈਸ਼ ਵੀ ਮਿਲਣਗੀਆਂ ਤੇ ਫਰੈਸ਼ ਵੀ ਮਿਲ ਜਾਣੀਆਂ ਤੇ ਐਕਸਪੋਰਟ ਵਾਲੀਆਂ ਦੋਨੇ ਤੁਹਾਨੂੰ ਇੱਥੋਂ ਮਿਲ ਜਾਣੀਆਂ ਹਨਾ।
ਹਾਂਜੀ, ਨਵੀਆਂ ਫਰੈਸ਼ ਵੀ ਆ ਗਈਆਂ ਜੀ ਵਿੱਚ। ਹਾਂਜੀ ਹਾਂਜੀ ਹਾਂਜੀ
ਜਿੱਦਾਂ ਆਹ ਦੇਖੋ ਤੁਸੀਂ, ਇਦਾਂ ਦੇ ਜਿਵੇਂ ਇਹ ਹੈਗੀ ਸ਼ਰਟ, ਤਾਂ ਟੀ-ਸ਼ਰਟਾਂ ਜਿਹੜੀਆਂ ਮਰਜ਼ੀ ਲੈ ਲਓ ਹਨਾ, ਤੇ ਵਧੀਆ ਵਧੀਆ ਕਲਰ ਦੇ ਵਿੱਚ ਤੇ ਵਧੀਆ ਟੀ-ਸ਼ਰਟਾਂ ਤੁਹਾਨੂੰ ਮਿਲਣੀਆਂ।
ਹਾਂਜੀ,
ਦੇਖੋ, ਬਲੈਕ ਕਲਰ ਦੇ ਵਿੱਚ ਇਦਾਂ ਦੀ ਟੀ-ਸ਼ਰਟ ਮਿਲਣੀ ਹੈ ਤੁਹਾਨੂੰ। ਤੇ ਅੱਛਾ, ਮਿਲਣੇ ਕਿਹਦੇ ਕਿਹਦੇ ਇੱਥੋਂ ਕੱਪੜੇ, ਬੱਚਿਆਂ ਦੇ, ਵੱਡਿਆਂ ਦੇ, ਕਿਹਦੇ ਕਿਹਦੇ ਮਿਲਣੇ ਇੱਥੋਂ, ਕੁੜੀਆਂ ਮੁੰਡਿਆਂ ਦੇ?
ਆਹ ਦੇਖੋ ਜੀ ਇਹਨੂੰ ਨੋਟ ਕਰੋ। ਨਹੀਂ, ਇਹਦੇ ਵਿੱਚ ਆਪਣੇ ਕੋਲੇ ਜੈਂਟਸ ਹੁੰਦੇ ਆ ਜੀ, ਜਿਵੇਂ ਲੇਡੀਜ਼ ਤੇ ਜੈਂਟਸ ਦੇ ਮਿਲਦੇ ਆ, ਬੱਚਿਆਂ ਦਾ ਤਾਂ ਦਰਅਸਲ ਥੋੜਾ ਘੱਟ ਰੱਖਦੇ ਆ ਅਸੀਂ।
ਅੱਛਾ ਅੱਛਾ, ਲੇਡੀ ਜੈਂਟਸ ਦੀ ਤੁਹਾਨੂੰ ਇੱਥੋਂ ਮਿਲਣਗੇ ਤੇ ਲੋਅਰਾਂ ਤੇ ਟੀ-ਸ਼ਰਟਾਂ ਹਨਾ।
ਹਾਂਜੀ ਜੇ ਹਾਂ, ਲੇਡੀ ਜੈਂਟਸ ਤੁਹਾਨੂੰ ਹਰ ਇੱਕ ਚੀਜ਼ ਮਿਲੂਗੀ ਜੈਂਟਸ ਦੇ ਵਿੱਚ, ਲੋਅਰਾਂ, ਟੀ-ਸ਼ਰਟਾਂ, ਜਿਵੇਂ ਲੇਡੀਜ਼ ਵਾਸਤੇ ਕੁੜਤੇ ਆ ਰਹੇ ਆ ਜੀ।
ਹੂੰ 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 ਹੂੰ
ਆਹ ਦੇਖੋ ਜੀ, ਕੁੜਤੇ ਆ ਰਹੇ ਹੈਗੇ।
ਅੱਛਾ,
ਆਹ ਦੇਖੋ ਜੀ, ਇਸ ਤਰੀਕੇ ਦੇ ਕੁੜਤੇ ਆਏ ਪਏ ਆ ਜੀ।
ਇਦਾਂ ਦੇ ਇਹ ਜਿਵੇਂ ਹੁਣ ਕੁੜੀਆਂ ਵਗੈਰਾ ਨੇ ਜਿਨ੍ਹਾਂ ਨੇ ਚਾਹੀਦੇ ਹਨਾ, ਤਾਂ ਇਦਾਂ ਦੇ ਜਿਹੜੇ ਕੁੜਤੇ ਤੁਹਾਨੂੰ ਮਿਲ ਜਾਣੇ ਆ ਇੱਥੋਂ।
ਹਾਂਜੀ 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 ਹਾਂਜੀ,
ਅੱਛਾ, ਰੇਟ ਰੂਟ ਕਿੰਨਾ ਹੈਗਾ ਇਹਨਾਂ ਦਾ? ਜਿਵੇਂ ਹੁਣ ਆਹ ਟੀ-ਸ਼ਰਟਾਂ ਪਈਆਂ ਨੇ 300।
ਆਹ ਟੀ-ਸ਼ਰਟ ਹੈ ਜੀ, ਆਹ ਦੇਖੋ ਜੀ, ਆਹ ਟੀ-ਸ਼ਰਟ ਹੈ।
ਹੂੰ ਹੂੰ
ਇਹ ਮਾਰਕੀਟ ਦੇ ਵਿੱਚ ਤੁਹਾਨੂੰ ਕਿਸੇ ਹੋਰ ਤੋਂ ਵੀ ਲੈਣ ਜਾਓਗੇ 300 400 ਰੁਪਏ ਤੋਂ ਘੱਟ ਕੁਝ ਵੀ ਨਹੀਂ ਮਿਲਣਾ।
ਹੂੰ
ਅਸੀਂ ਸਿਰਫ 100 ਰੁਪੀਜ਼ ਦੇ ਰਹੇ ਹਾਂ ਜੀ।
100 ਰੁਪਏ ਦੀ, ਇੱਕ 100 ਰੁਪਏ ਦੀ ਟੀ-ਸ਼ਰਟ, 100 ਰੁਪਏ ਦੀ ਟੀ-ਸ਼ਰਟ ਮਿਲਣੀ ਹੈ ਤੁਹਾਨੂੰ।
ਬਿਲਕੁਲ ਜੀ, 100 ਰੁਪਏ ਦੀ ਸਿਰਫ ਟੀ-ਸ਼ਰਟ। ਹਾਂਜੀ ਹਾਂਜੀ ਹਾਂਜੀ, ਸਾਰਾ। ਹਾਂਜੀ,
ਤੇ ਟੀ-ਸ਼ਰਟ ਤੁਹਾਨੂੰ ਮੈਂ ਇੱਕ ਵਾਰੀ ਦਿਖਾ ਦਿਆਂ ਚੰਗੀ ਤਰ੍ਹਾਂ ਹਨਾ। ਆਹ ਟੀ-ਸ਼ਰਟ ਦੇਖੋ ਤੇ ਪੂਰਾ ਵਧੀਆ, ਦੇਖੋ ਤੁਸੀਂ ਕੱਪੜਾ ਕੁਪੜਾ ਪੂਰਾ ਵਧੀਆ ਤੇ ਐਕਸਪੋਰਟ ਦੇ ਜਿਹੜੇ ਕੱਪੜੇ ਨੇ, ਤੁਹਾਨੂੰ 100 ਰੁਪਏ ਦੀ ਟੀ-ਸ਼ਰਟ ਇਹ ਮਿਲਣੀ ਹੈਗੀ।
ਟੀ-ਸ਼ਰਟ ਦੇਖੋ ਜੀ ਚੰਗੀ ਤਰ੍ਹਾਂ, ਪੂਰਾ ਸੁਪਰ ਦਾ ਮਾਲ ਹੋਊਗਾ ਜੀ।
ਤੇ ਇਹਦੇ ਵਿੱਚ ਕਾਫੀ ਜਿਹੜੇ ਕਲਰ ਮਿਲਣੇ ਆ।
ਆਹ ਦੇਖੋ, ਆਹ ਵੇਖੋ ਲੇਡੀ ਦਾ ਕੁੜਤਾ ਹੈ ਜੀ।
ਇਹ ਲੇਡੀਜ਼ ਦਾ ਜੀ, ਇਹ ਲੇਡੀਜ਼ ਦਾ ਕੁੜਤਾ ਜੀ। ਤੇ ਇਹ ਵੀ, ਇਹਦਾ ਕੀ ਰੇਟ ਹੈ?
ਇਹ ਕੱਪੜਾ ਇਹਦੀ ਸਿਰਫ 200 ਰੁਪਏ ਦਾ ਜੀ।
ਇਹ ਸਿਰਫ 200 ਰੁਪਏ ਦਾ।
ਹਾਂਜੀ
ਜਿਹੜੀ ਐਕਸਪੋਰਟ ਦੀ ਆ ਉਹ 100 ਰੁਪਏ ਦੀ ਟੀ-ਸ਼ਰਟ ਆ ਹਨਾ, ਤੇ ਆਹ 200 ਰੁਪਏ ਦਾ, ਇਹ 200 ਰੁਪਏ ਦਾ ਤੁਹਾਨੂੰ ਮਿਲਣਾ ਲੇਡੀਜ਼ ਦਾ ਇਹ।
ਹਾਂਜੀ ਹਾਂਜੀ, ਇਹ 200 ਰੁਪਏ ਦਾ ਜੀ।
ਤੇ ਕਾਫੀ ਹੋਰ ਚੀਜ਼ਾਂ ਕਾਫੀ ਪਈਆਂ ਮੈਨੂੰ ਲੱਗਦਾ ਹਨਾ, ਲੋਅਰਾਂ ਲਾਰਾਂ ਆ ਵੀ ਦੇਖੋ ਤੁਸੀਂ, ਇਹ ਫਰੈਸ਼ ਮਾਲ ਹੈ।
ਹਾਂਜੀ,
ਆ ਦੇਖੋ,
ਇਹ ਜਿਨ੍ਹਾਂ ਨੇ ਮੇਰੇ ਭੈਣ ਭਾਈ ਨੇ ਫਰੈਸ਼ ਲੈਣਾ ਹੁੰਦਾ ਜੀ, ਮਾਰਕੀਟ ਦੇ ਵਿੱਚੋਂ 500-500 600-600 ਦਾ ਲੈਂਦੇ ਆ, ਅਸੀਂ 200-200 ਰੁਪਏ ਦਾ ਦੇਈ ਜਾਂਦੇ ਹਾਂ ਜੀ।
ਹੂੰ ਆ ਲੋਅਰ ਆਹ, ਤੇ ਆ ਫਰੈਸ਼ ਲੋਅਰ ਵੀ ਮਿਲ ਜਾਣਗੇ ਜਿਨ੍ਹਾਂ ਨੇ ਨਵੇਂ ਲੈਣੇ ਆ, ਤਾਂ ਐਕਸਪੋਰਟ ਦੇ ਵੀ ਮਿਲਣਗੇ ਤੇ ਬਿਲਕੁਲ ਨਵੇਂ ਹਨਾ, ਬ੍ਰਾਂਡ ਨਿਊ ਉਹ ਵੀ ਮਿਲ ਜਾਣੇ ਆ।
ਹਾਂਜੀ ਹਾਂਜੀ, ਬਿਲਕੁਲ 200 ਰੁਪਏ ਦਾ ਲੋਨ
ਤੇ ਆ 200 ਰੁਪਏ ਦੀ ਲੋਅਰ ਤੁਹਾਨੂੰ ਮਿਲਣੀ ਹੈ।
ਐਕਸਪੋਰਟ ਦਾ ਐਕਸਪੋਰਟ।
ਬਾਜ਼ਾਰ 'ਚ ਜਿਹੜੀ 300-400 ਦੀ ਮਿਲਦੀ ਹੈ ਤਾਂ 200 ਰੁਪਏ ਦੀ। ਇਹਦਾ ਸਾਈਜ਼ ਸੂਈਜ਼ ਦਾ ਤਾਂ ਕੋਈ ਚੱਕਰ ਨਹੀਂ ਦਾ?
ਸਾਈਜ਼ ਸਾਰੇ ਮਿਲਣਗੇ ਜੀ।
ਸਾਰੇ ਸਾਈਜ਼
ਜਿਹੜਾ ਕਹੋਗੇ ਉਹ ਮਿਲੂਗਾ। ਆਹ ਦੇਖੋ ਜੀ, ਐਕਸਪੋਰਟ ਹੈ ਜੀ ਆਪਣੇ ਕੋਲ।
ਆਹ ਐਕਸਪੋਰਟ ਦੀ, ਇਹਦਾ ਕੀ ਰੇਟ ਹੈ ਜੀ?
ਇਹ ਵੀ ਤੁਹਾਨੂੰ 200 ਚ ਮਿਲੂ ਜੀ।
ਇਹ ਵੀ 200 ਦੀ ਐਕਸਪੋਰਟ ਦੇ ਵਿੱਚ ਜਿਹੜੀ ਆ ਲੋਅਰ ਮਿਲਣੀ ਹੈ।
ਉਧਰ ਕਰੋ ਜੀ, 300 ਰੁਪਏ ਦਾ ਆਪਾਂ ਲਗਾ ਰੱਖਿਆ ਹੈਗਾ, ਦੇਖੋ ਜੀ।
ਆ ਵੀ ਐਕਸਪੋਰਟ ਦੀ ਹੈ ਜੀ ਕਿ ਫਰੈਸ਼ ਵਾਲੀ ਹੈ?
ਇਹ ਐਕਸਪੋਰਟ ਹੈ ਜੀ।
ਅੱਛਾ, ਪਤਾ ਹੀ ਨਹੀਂ ਲੱਗਦਾ, ਇਹ ਤਾਂ ਜਮਾਂ ਹੀ ਲੱਗਦੀ ਨਵੀਂ ਹੁੰਦੀ ਹੈ ਨਾ।
ਹਾਂਜੀ।
ਤਾਂ ਦੇਖੋ ਤੁਸੀਂ, ਇਹ ਵੀ 200 ਦੀ ਜੀ?
ਹਾਂਜੀ ਹਾਂਜੀ।
ਇਹ ਵੀ ਤੁਹਾਨੂੰ 200 ਦੀ ਮਿਲਣੀ ਹੈਗੀ। ਤਾਂ ਹੋਰ ਕਾਫੀ ਕੱਪੜੇ ਆ। ਮਿੱਤਰਾ, ਅੱਗੇ ਆ ਕੇ ਦਿਖਾ ਦੇ ਹਨਾ।
ਆਹ ਦੇਖੋ ਜੀ,
ਆਹ ਟੀ-ਸ਼ਰਟਾਂ ਦੇਖੋ ਤੁਹਾਨੂੰ, ਇਹ 100-100 ਰੁਪਏ ਦੀਆਂ ਨਾ ਸਾਰੀਆਂ?
ਹਾਂਜੀ ਹਾਂਜੀ।
ਇਹ ਸਾਰੀਆਂ 100-100 ਰੁਪਏ ਦੇ ਵਿੱਚ ਤੁਹਾਨੂੰ ਟੀ-ਸ਼ਰਟਾਂ ਮਿਲਣੀਆਂ ਜਿੰਨੀਆਂ ਤੁਸੀਂ ਇੱਥੇ ਦੇਖ ਰਹੇ ਹੋ।
ਆਹ ਲੜਕੀਆਂ ਦਾ ਦੇਖ ਲਓ ਜੀ।
ਇੱਧਰ ਦਿਖਾ ਦੇ ਹਨਾ। ਆਹ ਦੇਖੋ ਤੁਸੀਂ ਇੱਧਰ
ਆਹ ਲੜਕੀਆਂ ਦੇ ਟੌਪ ਹੈ ਜੀ, ਦੇਖੋ। ਜਿਹੜੀਆਂ ਕੁੜੀਆਂ ਕੀ 5-5, 6-600 ਰੁਪਏ ਮਾਰਕੀਟ 'ਚ ਲਗਾਉਂਦੀਆਂ ਜੀ। ਆਹ ਦੇਖੋ ਜੀ। ਸਿਰਫ 100-100 ਰੁਪਏ ਦੇ ਟੌਪ ਹੈ ਜੀ।
100 ਰੁਪਏ ਦਾ ਟੌਪ ਇਹ?
ਹਾਂਜੀ, ਬਿਲਕੁਲ ਜੀ, 100 ਰੁਪਏ ਦਾ ਟੌਪ ਹੈ।
ਤੇ ਮੁੰਡਿਆਂ ਦੀ ਟੀ-ਸ਼ਰਟ ਵੀ 100 ਰੁਪਏ ਦੀ ਤੇ ਕੁੜੀਆਂ ਦੀ ਜਿਹੜੇ ਟੌਪ ਨੇ ਉਹ ਵੀ ਜਿਹੜੇ 100 ਰੁਪਏ ਦੇ ਤੁਹਾਨੂੰ ਇੱਥੋਂ ਮਿਲਣੇ ਆ। ਤੇ ਕਾਫੀ ਕਲਰ, ਸਾਈਜ਼ ਸੂਜ਼ ਸਾਰੇ ਮਿਲ ਜਾਣੇ ਤਕਰੀਬਨ ਹਨਾ?
ਹਾਂਜੀ ਹਾਂਜੀ ਹਾਂਜੀ।
ਤੇ ਆ ਸਾਰੇ ਉੱਪਰ ਵੀ ਟੰਗੇ ਪਏ ਆ, ਇਹ ਸਾਰੀਆਂ 100-100 ਵਾਲੀਆਂ ਜੀ ਆ ਜਿਹੜੇ ਉੱਪਰ ਟੰਗੇ ਪਏ ਆ?
ਹਾਂਜੀ ਹਾਂਜੀ ਹਾਂਜੀ।
ਇਹ ਸਾਰੀਆਂ 100-100 ਰੁਪਏ ਦੇ ਵਿੱਚ ਤੁਹਾਨੂੰ ਮਿਲਣੀਆਂ ਹੈਗੀਆਂ ਜਿੰਨੀਆਂ ਤੁਸੀਂ ਉੱਤੇ ਦੇਖ ਰਹੇ ਹੋ।
ਆਹ ਲਓ ਜੀ, ਆਹ ਦੇਖੋ।
ਤੇ ਆਹ ਵੀ ਦੇਖ ਲਓ ਹਨਾ, 100 ਰੁਪਏ ਦੇ ਵਿੱਚ ਤੁਹਾਨੂੰ ਮਿਲਣੀ ਹੈ। ਤੇ ਇਹ ਤੋਂ ਇਲਾਵਾ ਪੈਂਟਾਂ ਵੀ ਤੁਹਾਨੂੰ ਮਿਲ ਜਾਣਗੀਆਂ, ਪੈਂਟਾਂ ਵੀ ਆਪਾਂ ਦਿਖਾ ਦਿੰਦੇ ਆ।
ਆਹ ਸ਼ਰਟਾਂ ਪਈਆਂ ਜੀ।
ਆ ਦੇਖੋ ਹਨਾ, ਆਹ ਸ਼ਰਟਾਂ ਪਈਆਂ, ਇਹਨਾਂ ਦਾ ਕੀ ਰੇਟ ਹੈ ਜੀ?
ਇਹ ਵੀ 2-200 ਰੁਪਏ ਦਾ ਜੀ।
ਆਹ ਸ਼ਰਟਾਂ ਦਿਖਾ ਦੇ ਹਨਾ, ਇਹ ਵੀ 2-200 ਰੁਪਏ 'ਚ ਤੁਹਾਨੂੰ ਮਿਲ ਜਾਣੀ ਹੈ। ਤੇ ਇੱਧਰ ਫਾਰਮਲ ਪੈਂਟਾਂ ਆ ਗਈਆਂ, ਜੀਨ ਦੀਆਂ ਪੈਂਟਾਂ ਹਨਾ, ਸਾਰੀਆਂ ਤੁਹਾਨੂੰ ਮਿਲ ਜਾਣੀਆਂ।
ਲਓ ਜੀ, ਆਹ ਲਓ, ਪੈਂਟਾਂ
ਆ ਦੇਖੋ ਇਦਾਂ ਦੀਆਂ, ਇਹਨਾਂ ਦਾ ਕੀ ਰੇਟ ਰਹੂਗਾ ਪੈਂਟਾਂ ਦਾ?
ਇਹ ਆਪਣਾ 300 ਰੁਪਏ ਦਾ ਰੇਟ ਹੈ ਜੀ। ਆ ਦੇਖੋ, ਇੱਧਰ ਮਾਰੋ ਨਿਗਾਹ, 300 ਰੁਪਏ ਰੇਟ ਹੈ ਜੀ।
300 ਰੁਪਈਆ।
ਬਾਕੀ ਤੁਹਾਨੂੰ ਇਹਦੇ ਵਿੱਚ ਅਸੀਂ ਆਫਰ ਦਵਾਂਗੇ। ਇਹ ਜੇ ਤੁਸੀਂ ਪੰਜ ਪੀਸ ਖਰੀਦੋਗੇ, ਤੁਹਾਨੂੰ ਸਿਰਫ 1000 ਰੁਪਏ ਚ ਲੱਗਣਗੇ ਜੀ। ਦੇਖੋ, ਪੈਂਟ ਦੇਖੋ।
1000 ਰੁਪਏ ਦੀਆਂ ਪੰਜ ਪੈਂਟਾਂ।
ਹਾਂਜੀ ਹਾਂਜੀ।
1000 ਰੁਪਏ ਦੀਆਂ ਪੰਜ ਪੈਂਟਾਂ ਤੁਹਾਨੂੰ ਮਿਲਣੀਆਂ। ਦੇਖੋ ਹਨਾ, ਕਲਰ, ਸਾਈਜ਼ ਸਾਰੇ ਤੁਹਾਨੂੰ ਇਹਦੇ ਵਿੱਚ
ਮਾਲ ਸੁਪਰ ਦਾ ਮਿਲੂਗਾ ਜੀ। ਇਹਦੇ ਨਾਲ ਦੀ ਤੁਸੀਂ ਜੇ ਲੈਣ ਜਾਂਦੇ ਹੋ, ਤੁਹਾਨੂੰ 2-2000 ਦਾ ਪੀਸ ਹੈ ਜੀ ਇਹ ਜਿਹੜਾ ਅਸੀਂ ਸਿਰਫ
ਆ ਦਿਖਾ ਬਈ, ਇੱਧਰ ਦਿਖਾਈਆਂ। ਆ ਦੇਖੋ, 100 ਰੁਪਏ, 1000 ਰੁਪਏ ਦੀਆਂ ਪੰਜ ਪੈਂਟਾਂ ਤੁਹਾਨੂੰ ਇਹ ਮਿਲ ਜਾਣੀਆਂ। ਤੇ ਦੇਖੋ ਪੂਰੀਆਂ ਵਧੀਆ ਹਨਾ, ਤੇ ਸਾਰੀਆਂ ਇਹ ਵੀ ਸਾਰੀਆਂ ਐਕਸਪੋਰਟ ਦੀਆਂ ਜੀ?
ਐਕਸਪੋਰਟ ਹੈ ਜੀ ਸਾਰਾ।
ਹਨਾ, ਤੇ ਜੀਨ ਦੀ ਪੈਂਟ ਉਹ ਵੀ ਇਹੀ ਰੇਟ ਹੈ?
ਬਿਲਕੁਲ ਜੀ, ਬਿਲਕੁਲ।
1000 ਰੁਪਏ ਦੀਆਂ ਪੰਜ।
ਇੱਕ ਇੱਕ ਪੀਸ ਆਪਾਂ 300 ਦਾ ਵੇਚਦੇ ਹਾਂ ਜੀ, ਲੇਕਿਨ ਪੰਜ ਪੀਸਾਂ ਤੇ ਆਪਾਂ ਆਫਰ ਰੱਖਿਆ, 1000 ਰੁਪਏ ਦੇ ਤੁਹਾਨੂੰ ਪੰਜ ਪੀਸ ਦਿੱਤੇ ਜਾਣਗੇ।
ਜੇ 1000 ਪੰਜ ਲੈ ਕੇ ਨਹੀਂ ਤਾਂ 1000 ਰੁਪਏ ਦੀਆਂ ਲੱਗਣੀਆਂ।
200 ਰੁਪਏ।
ਜੀਨ ਦੀ ਲੈ ਲੈ ਭਲੇ ਫਾਰਮਲ ਲੈ ਲੈ ਹਨਾ।
ਹਾਂਜੀ ਹਾਂਜੀ ਹਾਂਜੀ।
ਜੀਨ ਲੈ ਲਓ, ਫਾਰਮਲ ਲੈ ਲੈ। ਆ ਦਿਖਾ ਦੀ ਇੱਕ ਵਾਰੀ ਪਈਆਂ ਹਨਾ, ਨੇੜੇ ਆ ਕੇ, ਇੱਧਰ ਆ ਕੇ ਦਿਖਾ ਦੇ।
ਦੇਖੋ ਜੀ।
ਇਹ ਆ ਦਿਖਾ ਦੇ, ਸਾਰੀਆਂ ਪਈਆਂ ਇੱਥੇ ਟੀ-ਸ਼ਰਟਾਂ ਆ, ਸੌਰੀ, ਪੈਂਟਾਂ ਜਿਹੜੀਆਂ ਪਈਆਂ ਨੇ ਇੱਥੇ। ਇਹ 1000 ਰੁਪਏ ਦੀਆਂ ਪੰਜ ਤੁਹਾਨੂੰ ਮਿਲਣੀਆਂ ਹੈਗੀਆਂ। ਤੇ ਵਧੀਆ ਵਧੀਆ ਕਲਰ, ਜਿਵੇਂ ਜੀਨ ਦੀਆਂ ਪਈਆਂ, ਫਾਰਮਲ ਪਈਆਂ। ਤੇ ਆਹ ਸ਼ਰਟਾਂ ਇੱਧਰ ਆਹ ਦੇਖੋ, ਸ਼ਰਟਾਂ ਦੇ ਵਿੱਚ ਆਹ ਦਿਖਾ ਦੀ ਸ਼ਰਟਾਂ ਹਨਾ। ਸ਼ਰਟਾਂ ਤੁਹਾਨੂੰ ਮਿਲ ਜਾਣੀਆਂ, ਹਰੇਕ ਸਾਈਜ਼ ਇਹਦੇ ਵਿੱਚ ਮਿਲਣਾ ਹੈਗਾ, ਜਿੱਦਾਂ ਤੁਹਾਨੂੰ ਚਾਹੀਦਾ, ਜਿਹੜਾ ਸਾਈਜ਼ ਚਾਹੀਦਾ ਉਹ ਮਿਲ ਜਾਣਾ ਤੇ ਕਲਰ ਇਹਦੇ ਵਿੱਚ ਤੁਹਾਨੂੰ ਮਿਲ ਜਾਣਾ ਹਨਾ।
ਆਹ ਦੇਖੋ ਜੀ।
ਤੇ ਆਹ ਲੜਕੀਆਂ ਦੀ ਆ ਗਈ ਆਹ ਦੇਖੋ, ਆਹ ਲੜਕੀਆਂ ਵਾਸਤੇ ਆ ਗਈ।
ਇਹ ਲੜਕੀਆਂ ਵਾਸਤੇ।
ਤੇ ਇਹ ਕਿੰਨੇ ਦੱਸੇ ਸ਼ਰਟ? ਇਹ ਆ ਸ਼ਰਟ?
ਇਹ 2-200 ਰੁਪਏ ਦੀ।
200 ਰੁਪਏ ਦੀ ਹੈ ਨਾ?
ਹਾਂਜੀ।
200 ਰੁਪਏ ਦੀ ਸ਼ਰਟ ਪੈਣੀ ਹੈ।
ਆਹ ਲਓ।
ਇਹ ਸਾਰੀਆਂ 2-200 ਵਾਲੀਆਂ ਜਿੰਨੀਆਂ ਪਈਆਂ?
ਬਿਲਕੁਲ ਜੀ, 2-200 ਰੁਪਏ ਦੀਆਂ ਸਾਰੀਆਂ।
ਸਾਰੀਆਂ 2-200 ਰੁਪਏ ਦੀਆਂ ਪਈਆਂ, ਜਿੰਨੀਆਂ ਪਈਆਂ। ਉਹ ਉਧਰ ਦਿਖਾ ਦਿਓ ਅੱਗੇ ਜਾ ਕੇ, ਹਨਾ। ਆ ਵੀ ਦੇਖੋ ਤੁਸੀਂ, ਤੁਹਾਨੂੰ 200 ਦੀ ਮਿਲਣੀ ਹੈ। ਤੇ ਉਹ ਅਗਲੇ ਅੱਗੇ ਵੀ ਦਿਖਾ ਦਿਓ, ਹਨਾ। ਇਹ ਵੀ ਸਾਰੀਆਂ ਤੁਹਾਨੂੰ 200-200 ਰੁਪਏ ਦੀਆਂ ਮਿਲਣੀਆਂ। ਤੇ ਆਹ ਟੀ-ਸ਼ਰਟਾਂ ਉੱਪਰ ਵੀ ਟੰਗੀਆਂ ਪਈਆਂ, ਇਹ ਵੀ 2-200 ਰੁਪਏ ਦੀਆਂ ਜਿਹੜੀਆਂ ਤੁਸੀਂ ਉੱਤੇ ਦੇਖ ਰਹੇ ਹੋ। ਤੇ ਆਹ ਸ਼ਰਟਾਂ ਸਾਰੀਆਂ। ਤੇ ਲੋਅਰ ਕਿੰਨੇ ਦੱਸਿਆ ਸੀ?
200 ਰੁਪਏ ਦੀ।
200 ਰੁਪਏ ਦੀ ਲੋਅਰ ਹੈ ਜੀ।
ਅੱਛਾ, 200 ਰੁਪਏ ਦੀ ਲੋਅਰ। ਤੇ ਆਹ ਟੀ-ਸ਼ਰਟਾਂ ਤੁਸੀਂ ਦੇਖ ਰਹੇ ਹੋ ਤੇ ਸਾਰੀ ਦੁਕਾਨ ਇੱਕ ਵਾਰੀ ਦਿਖਾ ਦੇ। ਸਾਰੀਆਂ ਚੀਜ਼ਾਂ ਤੁਹਾਨੂੰ ਇੱਥੋਂ ਮਿਲਣੀਆਂ, ਲੋਅਰ, ਟੀ-ਸ਼ਰਟ, ਸ਼ਰਟ ਤੇ ਇੱਕ ਉਹ ਵੀ ਉਧਰ ਲੋਅਰ ਪਈ ਆ, ਹਨਾ। ਇਹ ਲੋਅਰਾਂ ਸਾਰੀਆਂ ਦੇ ਵਿੱਚ ਹੀ? ਅੱਛਾ, ਇਹਦਾ ਰੇਟ ਕਿੰਨਾ ਗਾ? ਉਹ ਦਿਖਾਈ ਬਈ ਜਾ ਕੇ ਨੇੜੇ, ਹਨਾ। ਇਹਦਾ ਕਿੰਨਾ, 200 ਦੀ?
ਹਾਂਜੀ, ਹਾਂਜੀ, 200।
ਅੱਛਾ, ਬੱਚਿਆਂ ਦੀ ਲੈ ਲਓ ਚਾਹੇ ਵੱਡੇ ਦੀ। ਅੱਛਾ, 200 ਰੁਪਏ ਦੀ ਪੈਣੀ ਹੈ। ਚਾਹੇ ਬੱਚੇ ਦੀ ਲੈ ਲਓ, ਲੋਅਰ ਪਈ ਹੈ, ਇਹ 200 ਦੀ ਮਿਲਣੀ ਹੈ। ਵੱਡੀ ਲੈ ਲਓ, ਉਹ ਵੀ 200 ਦੀ ਮਿਲਣੀ ਹੈ ਤੁਹਾਨੂੰ। ਤੇ
ਹੋਲੀ ਦਾ ਤਿਉਹਾਰ ਆ ਰਿਹਾ ਜੀ, ਉਹਦੇ ਵਾਸਤੇ ਵੀ ਆਪਣੇ ਕੋਲੇ ਟੀ-ਸ਼ਰਟਾਂ ਅਵੇਲੇਬਲ ਹੈ ਜੀ।
ਹਾਂ, ਜਿਹੜੀਆਂ ਹੋਲੀ ਦੀਆਂ ਟੀ-ਸ਼ਰਟਾਂ, ਹੋਲੀ ਦਾ ਤਿਉਹਾਰ ਜਿਹੜਾ ਆ ਰਿਹਾ ਤਾਂ ਉਹਦੇ ਵਾਸਤੇ ਤੁਹਾਨੂੰ ਇੱਥੋਂ ਉਹ ਵੀ ਟੀ-ਸ਼ਰਟਾਂ ਤੁਹਾਨੂੰ ਇੱਥੋਂ ਮਿਲ ਜਾਣਗੀਆਂ।
ਤੇ ਆਪਣੇ ਹੋਲਸੇਲ ਵਾਲੇ ਵੀ ਆਪਣੇ ਨਾਲ ਸੰਪਰਕ ਕਰ ਸਕਦੇ ਆ ਜੀ।
ਜਿਨ੍ਹਾਂ ਨੇ ਕੱਪੜੇ ਦੁਕਾਨ ਤੇ ਅੱਗੇ ਸੇਲ ਕਰਨ ਵਾਸਤੇ ਲੈ ਕੇ।
ਹੋਲਸੇਲ ਵਾਲਿਆਂ ਵਾਸਤੇ ਥੋੜਾ ਜਿਹਾ ਵਧੀਆ ਆਫਰ ਦੇ ਵਿੱਚ ਅਸੀਂ ਉਹਨਾਂ ਨੂੰ ਮਾਲ ਦੇਵਾਂਗੇ।
ਅੱਛਾ, ਜਿਨ੍ਹਾਂ ਨੇ ਹੋਲਸੇਲ ਦੇ ਵਾਸਤੇ, ਜਿਨ੍ਹਾਂ ਨੇ ਅੱਗੇ ਵੇਚਣ ਵਾਸਤੇ ਕੱਪੜੇ ਲੈ ਕੇ ਆਉਣੇ ਨਾ, ਤਾਂ ਉਹਨਾਂ ਵਾਸਤੇ ਜਿਹੜਾ ਰੇਟ ਆ ਉਹ ਅਲੱਗ ਹੋਊਗਾ। ਜਿਹੜੇ ਉਹ ਇੱਥੋਂ ਕਸਟਮਰ ਆਉਂਦੇ, ਉਹਨਾਂ ਦਾ ਰੇਟ ਜਿਹੜਾ ਇਹ ਹੈਗਾ। ਅੱਛਾ, ਆਪਣਾ ਹੁਣ ਐਡਰੈਸ ਕੀ ਆ ਦੁਕਾਨ ਦਾ ਜੀ, ਕਿ ਕਿੱਥੇ ਆਉਣ ਤੁਹਾਡੇ ਕੋਲ, ਲੋਕੇਸ਼ਨ ਕੀ ਆ?
ਇਹ ਆਪਣਾ ਹੈਗਾ ਜੀ ਪੱਟੀ ਰੋਡ ਤੇ ਹੈ ਜੀ।
SBI bank ਦੇ ਨਾਲ।
ਪੱਟੀ ਰੋਡ ਹੈ ਜੀ, ਤੇ ਆਪਣੇ SBI bank ਦੇ ਬਿਲਕੁਲ ਨਾਲ ਆ ਜਾਂਦਾ ਜੀ।
SBI bank ਦੇ ਨਾਲ।
ਹਾਂਜੀ, ਤਾਂ ਆਪਣੇ ਬਲੈਤੀ ਰਾਮ ਹਸਪੀਟਲ ਦੇ ਬਿਲਕੁਲ ਸਾਹਮਣੇ।
ਸਾਹਮਣੇ ਬਲੈਤੀ ਰਾਮ ਦਾ ਹਸਪੀਟਲ, ਉਹਦੇ ਸਾਹਮਣੇ ਲੁਧਿਆਣਾ ਸੇਲ ਮੇਲੇ ਦੇ ਨਾਂ ਤੇ ਜਿਹੜੀ ਆਪਣੀ ਦੁਕਾਨ ਆ, ਹਨਾ?
ਲੁਧਿਆਣਾ ਸੇਲ ਮੇਲਾ ਦੇ ਨਾਮ
ਤੇ ਨੰਬਰ ਆਪਾਂ ਇਹਨਾਂ ਦੇ ਨੀਚੇ ਵੀ ਲਿਖ ਦਾਂਗੇ। ਐਡਰੈਸ ਤੁਹਾਨੂੰ ਮੈਂ ਇੱਕ ਵਾਰੀ ਫੇਰ ਸਮਝਾ ਦੇਣਾ, ਹਨਾ। ਤੇ ਕੱਪੜੇ ਇੱਥੋਂ ਤੁਸੀਂ ਲੈ ਕੇ ਜਾਇਓ, ਹਨਾ। ਲੋਅਰਾਂ ਤੁਹਾਨੂੰ ਮਿਲਣੀਆਂ ਬਹੁਤ ਸੋਹਣੀਆਂ ਸੋਹਣੀਆਂ ਇੱਥੋਂ। ਆ ਦੇਖੋ, ਇਦਾਂ ਦੀਆਂ ਲੋਅਰਾਂ ਤੁਹਾਨੂੰ ਇੱਥੋਂ ਮਿਲਣੀਆਂ ਹੈਗੀਆਂ। ਤੇ ਐਡਰੈਸ ਤੁਹਾਨੂੰ ਮੈਂ ਸਮਝਾ ਦੇਣਾ ਇੱਕ ਵਾਰੀ। ਆਪਾਂ ਇਸ ਟਾਈਮ ਪੱਟੀ ਰੋਡ ਤੇ ਖੜੇ ਆ, ਜਿਹੜਾ ਮੇਨ ਰੋਡ ਆ ਗੋਨਿਆਣਾ ਰੋਡ। ਤੇ ਜਦੋਂ ਐਂਟਰ ਕਰੋਗੇ ਅੰਦਰ ਤਾਂ ਖੱਬੇ ਹੱਥ ਜਿਹੜੀ ਦੁਕਾਨ ਆਊਗੀ, ਨਾਲ ਸਰਵਿਸ ਸਟੇਸ਼ਨ ਹੈ ਤੇ ਨਾਲ ਇਹਨਾਂ ਦੇ SBI bank ਆ, ਤੇ ਉਹਦੇ ਨਾਲ ਜਿਹੜੀ ਦੁਕਾਨ ਆ ਤਾਂ ਸਾਹਮਣੇ ਹਸਪੀਟਲ ਹੈਗਾ ਵਲੈਤੀ ਰਾਮ ਦਾ, ਤਾਂ ਉਹਦੇ ਬਿਲਕੁਲ ਸਾਹਮਣੇ ਜਿਹੜੀ ਇਹ ਤੁਹਾਨੂੰ ਇਹਨਾਂ ਦੀ ਦੁਕਾਨ ਆ, ਲੁਧਿਆਣਾ ਸੇਲ ਮੇਲੇ ਦੇ ਨਾਂ ਤੇ ਦੁਕਾਨ ਆ ਇਹਨਾਂ ਦੀ। ਤਾਂ ਨੰਬਰ ਆਪਾਂ ਇਹਨਾਂ ਦੇ ਨੀਚੇ ਲਿਖ ਦਾਂਗੇ, ਤਾਂ ਇੱਕ ਵਾਰੀ ਜ਼ਰੂਰ ਇੱਥੇ ਵਿਜ਼ਿਟ ਕਰੋ। ਜਿਹੜੇ ਕੱਪੜੇ ਲੈ ਕੇ ਆ, ਜ਼ਰੂਰ ਦੱਸੋ ਕਮੈਂਟ ਕਰਕੇ, ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਫੋਲੋ ਵੀ ਜ਼ਰੂਰ ਕਰਿਓ। ਧੰਨਵਾਦ।